ਤੇਰੇ
ਰਾਜੂ ਕੋਲੇ
ਰਾਜੂ ਕੋਲੇ ਆਪਾਂ ਲੈਣਾ ਕੀ ਕਿੱਟੂ ਯਾਰ, ਇਹਨੇ ਬੱਕਰਾ ਲੈਣਾ ਹੈਗਾ, ਉਹਨੇ ਵੇਚਣਾ ਹੈ।
40,000।
ਕਹਿੰਦਾ ਵੀ ਮੈਂ ਨਹੀਂ ਇਦੋਂ ਘੱਟ ਦਿੰਦਾ।
ਛੇ ਦੰਦ
ਲੈ ਭਾਈ ਤੇਰਾ 42 ਮੰਗ ਕੇ ਕਹਿੰਦਾ ਮੈਂ 40 ਤੋਂ ਘੱਟ ਨਹੀਂ। ਕਹਿੰਦਾ ਮੱਥਾ ਮਾਰ ਨਾ ਮਾਰ। ਮੈਂ ਤੈਨੂੰ ਨਿਸ਼ਾਨਾ ਦੱਸਿਆ ਸੀ। ਚਲੋ ਕੱਦ ਤਾਂ 40 ਹੋਵੇ, ਜਿਵੇਂ ਮਰਜ਼ੀ ਹੋਵੇ, ਆਪਾਂ ਨਹੀਂ ਕਹਿੰਦੇ ਕੁਛ। ਬਾਕੀ ਥੱਲੇ ਨੌ ਵੀ ਇਹਦੇ ਬਣਾਉਣ ਵਾਲੇ ਨੇ ਹਜੇ।
ਮੈਂ 40 ਤੋਂ ਘੱਟ ਦੇਣਾ ਨਹੀਂ ਹੈ।
40 ਤੋਂ ਘੱਟ ਬਾਈ ਕਹਿੰਦਾ ਦੇਣਾ ਨਹੀਂ। ਹੁਣ ਤਾਂ ਇਹ ਬਗਾਨੇ ਇਹ ਕੰਮ
ਖੜੀਆਂ ਰਹਿੰਦੇ ਫਿਰ ਹੁਣ ਕੋਈ ਦਿਲ 'ਚ ਹੈ ਕੁਛ ਗੁੰਜਾਇਸ਼?
ਉਹ ਚਵਾਰੇ ਤੋਂ ਥੱਲੇ ਉਤਰ ਰਹੇ ਵੀਡੀਓ ਪਾ ਦਿਓ
ਜਿੰਨੀ ਕੁ ਗੁੰਜਾਇਸ਼ ਆ ਉਨੀ ਕੁ ਲਾ ਦੇ ਯਾਰ ਇਹ ਬਾਬਾ।
ਓਏ ਉਰੇ ਆ ਬਾਬੇ, ਆ ਜਾ ਬਾਬੇ। ਆ ਗਏ ਆ। ਠੀਕ ਹੈ, ਮੈਂ ਕਰ ਮੈਂ ਤਾਂ ਅਜੇ ਕੁਛ ਨਹੀਂ ਕਿਹਾ। ਲੈ ਗੱਲ ਸੁਣ, ਪੂਰਾ 25,000 ਦਾ ਬੱਕਰਾ ਦਿੰਨੇ
25,000 ਰੁਪਏ ਲਾਤਾ
ਰਹਿਣ ਦੇ 25 ਦਾ ਮੈਂ।
ਹੈ?
ਮੈਂ ਨਹੀਂ ਮੈਂ
ਉਹ ਵੀ ਨਹੀਂ ਮਾਰਨਾ, ਅਗਲਾ ਖਰੀਦ ਕੇ ਲਿਆਇਆ, ਪਤਾ ਨਹੀਂ ਘਰ ਦਾ ਅਗਲੇ ਨੂੰ ਪਾਲਿਆ ਅਗਲੇ ਨੇ। ਕਿਉਂ ਜੀ ਬਾਬਾ ਵਿਚਾਲੇ ਜੇ ਨਾ ਉਹ ਤੈਨੂੰ ਇਹਨੂੰ ਕਿਉਂ ਲੁਕਾਉਣਾ ਤੂੰ?
ਇਹਨੂੰ ਕੋਸ਼ਿਸ਼ ਨਾ ਜੇ ਵੇਚਣਾ ਹੈ।
ਇਹਨੂੰ ਕਲੋਜ਼ ਜੇ ਨਾ, ਪਿੱਛੇ ਨੂੰ ਹੋ ਜਾ ਜੇ ਵੇਚਣਾ ਹੈ।
ਹਾਂ,
ਭਾਈ ਤੂੰ ਵੀ ਪਰਾਂ ਹੋ ਜਾ, ਤੂੰ ਐ ਥਾਪੀਆਂ ਹੀ ਇਹਨਾਂ ਦੇ ਕੋਈ ਨਮੈਸ਼ ਨਹੀਂ ਉਰੇ ਲੱਗੀ ਹੋਈ।
ਇਹ ਥਾਪਾ ਨਾਲ ਹੁੰਦਾ ਹੈਗਾ।
ਘੇਰਾ ਖੁੱਲਾ ਕਰ।
ਇਹਦੇ ਗੇੜੇ ਦਵਾਉਣਾ ਤੂੰ, ਇਹਦਾ ਵੇਚਣ ਆਇਆ ਤੂੰ।
ਹਾਂ, ਇਹ ਮੈਂ ਹੀ ਨਹੀਂ ਚੋਰੇਗਾ।
ਉਹ ਨਮੈਸ਼ ਲਵਾਇਆ ਕਰਦੇ ਨਾ ਜਦ ਅਸੀਂ ਐ ਖੜੇ ਹੁੰਦੇ ਲਾਈਨ 'ਚ, ਉਦੋਂ ਥਾਪੀਆਂ ਦਿਆ ਕਰਦੇ ਸੀ ਜਾਂ ਬਾਦਲ ਕੀ ਨਮੈਸ਼ ਹੁੰਦੀ ਸੀ।
ਹਾਂ,
ਹਾਂ, ਥਾਪੀਆਂ ਦੇਈ ਜਾਂਦੇ ਬੱਕਰਿਆਂ ਨੂੰ, ਗੇੜੇ ਦਵਾਉਂਦੇ, ਫਿਰ ਤੁਰਦੇ ਫਿਰਦੇ।
ਕਿਸੇ ਨੇ ਮੈਂ ਨਹੀਂ ਤਾਂ ਉਹਨਾਂ ਨੇ ਲੈਣਾ ਹੈ।
ਹਾਂ, ਹੁਣ ਤਾਂ ਹਰੇਕ ਹੀ ਜੱਜ ਬਣਿਆ ਫਿਰਦਾ ਵੀ ਮੈਂ ਜੱਜ, ਮੈਂ ਵੈਸਰ। ਅਸੀਂ ਹੋ ਗਏ ਚੇਲੇ ਉਹਨਾਂ ਦੇ, ਉਹ ਕਲਾਕਾਰ ਹੋ ਗਏ ਅੱਜ ਲੋਕ। ਠੀਕ ਹੈ ਗੱਲ?
ਚਲੋ ਚਲੋ ਚਲੋ।
ਖੜਦਾ ਜਿੱਦੇ ਬੱਕਰਾ ਲੈਣਾ ਕਿ ਲੈਣਾ ਨਹੀਂ?
ਹੈ ਕਿੰਨਾ ਪੈੜਾ ਖੜ ਜਾ ਲਾਲਾ ਪੈੜ।
ਲੈਣਾ ਹੈਗਾ, ਲੈਣ ਖਾਤਰ ਹੀ ਖੜਿਆ ਹੁਣ।
ਬਾਬਾ ਸਾਰੀਆਂ ਗੱਲਾਂ ਛੱਡ ਕੇ ਦੱਸ ਦੇ ਬੱਕਰਾ ਕਿੱਥੇ ਵੇਚਦਾ ਆ।
ਲੈਣਾ ਤਾਂ ਹੈਗਾ।
ਸਭਾ 'ਚ ਸਾਰੀ ਰੱਬ ਵਰਗੀ ਪੰਚਾਇਤ,
ਇਹ ਨਹੀਂ ਕਰਦਾ ਇੱਕ ਬੰਦਾ ਆਪਣਾ ਸਮਾਨ ਦਾ।
ਇੱਕੋ ਹੀ ਗੱਲ।
ਇਹ ਤਾਂ ਲੈਣਾ 36,000 ਦਾ ਦੇ ਦੂੰਗਾ।
ਕਿੰਨਾ ਹੁੰਦਾ?
30,000 ਠੀਕ ਤੇ ਸੱਤ ਜੀ।
ਲੈ ਵੀ ਮਿੱਤਰਾ, ਤਿੰਨ ਘਟ ਗਏ।
37,000।
ਨੇਮ ਦਵਾ ਲੈ ਵਿਚਾਰਾ ਉੱਥੇ ਕਹਿੰਦਾ 40 ਤੋਂ ਘੱਟ ਮੈਂ ਵੇਚ, 3000 ਘਟ ਗਿਆ ਬਾਈ।
ਹਾਂ, ਉਹ ਵੀ ਰਾਜੂ ਦੇ ਮੂੰਹ ਨੂੰ
ਐਦੇ ਛੱਡ ਲਾ ਕੇ ਫੇਰ ਮਾੜਾ ਮੋਟਾ ਵੀ ਫਰਕ ਦਾ ਜ਼ਰੂਰ ਨਿਕਲੂਗਾ।
ਲਾਵਾਂ ਕੋਈ ਸੱਟ?
ਤੈਂ ਕਹਿੰਦਾ ਠੀਕ ਆ ਬਸ।
ਮੇਰੇ ਕਹੇ ਤੋਂ ਲਾ ਥੋੜੀ ਦੂੰ, ਮੈਂ ਤਾਂ ਕਹੂੰਗਾ ਮੁਫਤ ਫੜਾ ਦੇ।
ਠੀਕ ਹੈ ਰਾਜੂ।
ਇੰਨੇ ਲੱਛਾ ਹੀ ਆ ਹੁਣ ਤੇਰੇ ਸਾਹਮਣੇ ਹੀ ਹੈਗਾ, ਹੈ ਨਾ ਗੱਲ?
ਇਹ ਤਾਂ ਜਮਾ ਫੁੱਟਿਆ ਪਿਆ ਯਾਰ, ਜਮੀ
ਜਮਾ।
ਲੈਣਾ ਰਹਿ ਨਹੀਂ ਲਾ ਲੈ।
ਨਾਲ ਇਹਦਾ ਕਬਾੜ ਹੈ। ਕਿਉਂ ਵੀ ਜੇ ਤੇਰੇ ਚ ਗੁੰਜਾਇਸ਼ ਆ ਸੌਦਾ ਪਹਿਲਾਂ ਤੇਰੀ ਮੈਂ ਸਾਈ ਹੋਰ ਲਾਵਾਂ, ਨਹੀਂ ਗੁੰਜਾਇਸ਼ ਤੇਰੀ ਸਾਈ ਲੈ ਜਾ, ਐਨਕਾਂ ਵਾਲੇ ਬਾਈ ਨੂੰ ਛੇੜ ਲਾ ਲਿਆ।
ਇਹ ਫਿਰ ਹੋਰ ਨੂੰ ਬਾਬਾ ਇਹ ਪਿੱਛੇ ਆ ਪਿੱਛੇ
ਕਿਉਂ ਬਾਈ?
ਖੁੱਲਾ ਕਰ ਲੋ ਫਾੜਾ, ਖੁੱਲਾ ਕਰ ਲੋ ਫਾੜਾ, ਓਏ ਫਾੜਾ ਖੁੱਲਾ ਕਰ ਲੋ,
ਆ ਪਿੱਛੇ ਨਾ ਹੋ ਜਾ।
ਉਹਨਾਂ ਨੇ ਕਿਹੜਾ ਦੇਵਾ ਐ ਨਾ ਕੋਈ ਹੋਰ ਲੈ ਲੂ ਆ ਕੇ, ਉਹੀ ਤਾਂ ਗੱਲ ਕਰਦੇ ਆ।
ਫਾੜਾ ਖੁੱਲਾ ਕਰ ਲੋ।
ਉਹ ਐ ਵੀ ਆ ਬੋਲ ਕੇ ਦੇਖਿਆ ਨਾ ਇਹ।
ਅਣਸ ਵਰਗਾ।
ਬਾਈ ਨੇ ਖੋਲਿਆ ਬੱਕਰਾ, ਹੁਣ ਲੱਗੂ ਪਤਾ ਤੁਰਦਾ ਦੇਖੋ ਜੀ ਪੂਰਾ।
ਉਹ ਜਾਂਦਾ ਜੀ ਬੱਕਰਾ।
ਜਾਂਦਾ ਜਹਾਜ਼ ਵਾਂਗੂ ਦੇਖਦਾ ਸ਼ਾ ਤੋਰਦਾ ਦੇਖ ਭੈਣ ਦਾ ਨਗੌਰੀ ਬਲਦ ਵਰਗਾ।
ਜ਼ੋਰਦਾਰ ਪੂਰੀ ਮਸਤਾਨੀ ਹੈ ਜੀ ਬੱਕਰੇ ਦੀ, ਤੋਰ ਮਸਤਾਨੀ ਆ। ਜੂੜੇ ਵਾਲਾ ਪਰੇ ਹੋ ਜਾ ਯਾਰ ਓਏ।
ਆਇਆ ਆਇਆ ਮੋੜ ਲਿਆ। ਲਿਆ ਬਾਈ।
ਲੋ ਬਾਈ, ਬੱਕਰਾ ਛਮਕ ਛਮਕ ਕਰਦਾ ਆਉਂਦਾ, ਦੇਖ ਸਕਦੇ ਹੋ ਤੁਸੀਂ
ਤੋਰ ਦੇਖ ਸਾਲੇ ਦੀ ਬੈਠ।
ਵੀਡੀਓ ਦੇ ਵਿੱਚ।
ਲੈਣਾ ਤੂੰ ਲੈਣਾ ਜਾਂ
ਕਿਆ ਬਾਤ ਹੈ ਬਾਈ, ਮੰਡੀ ਦੀ ਸ਼ਾਨ ਹੈ ਜੀ ਬੱਕਰਾ।
ਸਾਡਾ ਤਾਂ ਪਿੰਡ ਦਾ ਹੀ ਇਹ
ਤੂੰ ਲੈਣਾ
ਧਨੌਲੇ ਦੀ ਮੰਡੀ ਤੇ ਆਇਆ, ਦੇਖ ਸਕਦੇ ਹੋ ਬਾਈ ਬੱਕਰਾ, ਕਿਆ ਬਾਤ ਹੈ।
ਨਹੀਂ ਆਈ ਨਹੀਂ ਜਾਂ ਲੈਣਾ ਲੈ ਲੈ। ਨਹੀਂ ਫਿਰ ਨਹੀਂ ਤੂੰ ਮੈਂ ਬਾਬਾ
ਸੌਦਾ ਕਰ ਲਾ, ਮੈਂ ਤੋਰ ਕੇ ਦਿਖਾਇਆ।
ਹਾਂਜੀ, ਬੱਕਰਾ ਦੇਖੋ ਜੀ।
ਤੂੰ ਤਾਂ ਹੈ ਗਾਂ ਫਿਰ
ਦੱਸ ਤਾਂ ਦਿੱਤਾ ਹਲੇ ਪੱਕਾ ਮੁੱਲ। ਯਾਰ ਹੁਣ ਮੈਂ ਤਾਂ ਲੈਣਾ ਨਹੀਂ, ਇਹ ਲੈਂਦੇ ਨੇ। ਹੁਣ ਕੀ ਕਰੀਏ ਬਈ? ਆਪਾਂ ਮਨ ਵੀ ਮੱਥਾ ਮਾਰ ਕੇ ਰਹਿ ਜਾਈਏ ਔਰ ਨਜ਼ਾਰਾ ਲੈ ਜਾਣ ਗੈਲੋਂ ਜੰਟੇ ਵਰਗੇ
ਯਾਰ ਬੱਕਰਾ ਜਦੋਂ ਬਾਹਰ ਹੈਗਾ ਉਹਦੀ ਲੈ ਲੈਣਗੇ।
ਉਹਦੀ ਲੈ ਲੈਣਗੇ। ਮੇਰੇ ਸਾਹ ਦੀ ਦਲਾਲੀ ਤੋਂ ਬਚ ਗਏ ਆਪਾਂ ਤਾਂ ਹਰੇਕ ਲੜਦਾ ਹੈ।
ਹਾਂ ਹਾਂ,
ਨਾਲੇ ਆਪਾਂ ਮਰਵਾ ਕੇ ਰਾਜੀ ਨਹੀਂ ਕਿ ਨਾ ਗਾਹਕ ਨੂੰ ਨਾ ਮਾਲਕ ਖਰੀਦਣ ਵਾਲੇ ਨੂੰ
ਇਹ ਬੱਕਰਾ ਵਿਕੂਗਾ।
ਹੈ।
ਦੋਨਾਂ ਨੂੰ ਹੀ ਨਹੀਂ ਮਰਵਾਉਂਦੇ, ਦੋਨਾਂ ਦੀ ਪੱਖ ਰੱਖ। ਇਹਦਾ ਬੱਕਰਾ ਵਿਕੀ
ਤੁਸੀਂ ਰਾਹ
ਦੋਵਾਂ ਦੀ
ਖੜੇ ਯਾਰ।
ਬਣਾਤਾ ਬੱਕਰੇ ਦਾ ਯਾਰ।
ਪੱਖ ਸਾਨੂੰ ਰੱਖਣੀ ਪੈਂਦੀ।
ਲੋ ਰਾਜੂ, ਓ ਰਾਜੂ,
ਦਲਾਲ ਕਦੇ ਮਰਵਾਊ ਨਹੀਂ ਕਿਸੇ ਨੂੰ।
ਉਹ ਉੱਡ ਗਿਆ।
ਹਰ ਮੰਡੀ ਮਿਲਣਾ ਅਸੀਂ ਲੋਕਾਂ ਨੂੰ।
ਜਾਂ ਜਦੋਂ ਬੱਕਰਾ ਹੋ ਗਿਆ ਬੱਕਰਾ ਦੇ
ਰਾਜੂ, ਰਾਹ ਬਣ ਗਿਆ ਬੱਕਰੇ ਦਾ, ਬੱਕਰਾ ਵਿਕ ਜੂਗਾ।
ਆਪਾਂ ਮੁੱਲ ਟੁੱਕੀ ਜਾਂਦੇ ਆ, ਹੁਣ ਮੁੱਲ ਟੁੱਕੀ ਜਾਂਦੇ ਆ ਉਹਦੀ ਜਦ ਆਪਾਂ ਬਾਕੀ ਨਾ ਨਾ ਕਰੀ ਜੂ ਗੱਲੋਂ 30 ਦਾ ਫੜਾ ਦੂਗਾ।
ਉਹ ਰਾਹ ਬਣਾਤਾ ਤੁਸੀਂ ਬੱਕਰੇ ਦਾ।
ਰਾਹ ਬਣਾ ਤਾਂ 30 ਦਾ ਫੜਾ ਕੇ ਜਾਊਗਾ।
ਹਾਂ,
ਜੇ ਤਾਂ ਅੜੀਏ ਰੱਖੇ ਵੀ 37 ਹੈ ਘੜਤਾ ਸੀ ਤਾਂ ਲਾਊਗਾ।
ਇਹ ਖਾਲ ਖਾਲ ਘੜਤਾ ਨੱਕਾ ਕੋਈ ਹੋਰ ਲਾਊਗਾ।
ਅਸੀਂ ਤਾਂ ਕਹਿਤਾ ਤੇਰੇ ਮੂੰਹ ਤੇ ਕਹਿੰਦੇ ਆ, ਸਾਨੂੰ ਰਸਤਾ ਦੱਸ ਦੇ ਵੀ ਕਿੱਥੇ ਵੇਚਣਾ, ਜਮੀ ਪੱਕਾ
ਤੇਰੇ ਮੂੰਹ ਤੇ ਕਹਿੰਦੇ ਆ ਇਹਦਾ ਆਪਾਂ ਨੂੰ 2000 ਰੁਪਏ ਮਰਵਾਉਣਗੇ ਯਾਰ, ਇਹ ਕਰਨੀ ਗੱਲਾਂ।
ਵੱਡੇ ਵੱਡੇ ਪੱਤਰਕਾਰ ਆ ਰਹੇ ਆ ਜੀ, ਦੇਖੋ ਵੀਡੀਓ ਬਣਾਉਣ ਬੱਕਰੇ ਦੀ।
ਪੱਕਾ ਰਸਤਾ ਦੱਸ ਦੇ ਹੈ।
ਪੱਕਾ ਤੈਨੂੰ ਰਾਹ ਦੇਤਾ ਹੁਣ ਤੁਸੀਂ ਗਾਹਾਂ ਨਹੀਂ ਮੁੜੇ ਹੁੰਦੇ, ਮਗਰਲੇ ਪਾਸੇ ਨੂੰ ਖੜੇ ਹੋ,
ਰੋਡਾਂ ਦਾ ਕੰਮ ਨਾ ਹੋਏ ਸਦੀਕ।
ਨਾ ਇੱਕੋ ਹੀ ਦੱਸ ਦੇ।
ਰਿਸਕ ਹੋ ਮੜਾ ਜਾ।
ਹਾਂ,
30,000 ਦਾ ਲੈ ਜਾ ਜੇ ਤੇਰਾ ਦਿਲ ਮੰਨਦਾ।
ਲੈ 28,000 ਦਾ ਦੇ ਜੇ ਤੇਰਾ ਦਿਲ ਮੰਨਦਾ ਹੈ।
ਨਹੀਂ ਮੰਨਦਾ
ਚੱਕ ਤੇਰੀ ਸਾਈ, ਹੁਣ ਤੈਨੂੰ ਵੀ ਨਹੀਂ ਅਸੀਂ ਮਰਵਾਉਂਦੇ।
ਆ ਚੱਕ।
ਸਾਨੂੰ ਇਹੀ ਜਿਹੀ ਦਲਾਲੀ ਦੀ ਕੋਈ ਲੋੜ ਨਹੀਂ, ਨਾ ਉਹਨੂੰ ਮਰਵਾਈਏ ਨਾ ਤੈਨੂੰ। ਹੁਣ ਜਿਹਨੂੰ ਮਰਜ਼ੀ ਵੇਚ, ਸਾਨੂੰ ਦਲਾਲੀ ਦੀ ਲੋੜ ਨਹੀਂ, ਜਿਹਨੂੰ ਮਰਜ਼ੀ ਵੇਚ। ਅਸੀਂ ਨਾ ਤੇਥੋਂ ਲਈਏ ਜਾਂ ਸਾਤੋਂ ਪਰਾਂ ਵੇਚੇਗਾ, ਸਾਨੂੰ ਕੀ ਲੋੜ ਹੈ ਝਾਫੇ 'ਚ ਫਸਣ ਦੀ?
ਠੀਕ ਹੈ, ਵੀਡੀਓ ਕਰ ਦਿਓ ਜੀ ਸ਼ੇਅਰ ਬਾਈ ਦਾ।
ਅਸੀਂ ਤਾਂ ਤੇਰਾ ਗੁੱਲੀ ਵਾਂਗੂ ਘੜ ਕੇ ਨਾ ਤੇਰੇ ਮੂਹਰੇ ਧਰਤਾ ਸੌਦਾ, ਰੇਟ ਬਣਾਤਾ
ਰੇਟ ਬਣਾਤਾ। ਠੀਕ ਹੈ
ਹੁਣ ਲੈ ਲਓ ਭਾਈ, ਇਹਨੇ ਹੋਰ ਲੈਣਗੇ।
ਕਿਹੜਾ?
ਨਾ ਖਰਾਬ ਵੀ ਨਹੀਂ ਕਰਦੇ ਸੌਦਾ, ਕੋਈ ਭਾਈ ਹੋਰ ਲੈ ਸਕਦਾ ਹੈ।
ਹਾਂ,
ਗੁੱਲੀ ਵਾਂਗੂ ਘਰ ਕੇ ਧਰਤਾ ਬੱਕਰਾ।
ਐਨ ਜਮਾ ਫਰੈਸ਼ ਚਲਾਤਾ।
ਲਾਹੋ ਪਸ਼ੂ ਥੱਲੇ।
ਲੈ ਰਹਿਣ ਦੇ
ਵੀਡੀਓ ਵੀ ਸ਼ੇਅਰ
ਸੌਦਾ ਬਾਈ ਤੇਰੇ ਮੂਹਰੇ ਤਿਆਰ ਕਰਕੇ ਧਰਤਾ ਵੀ ਇੰਨੇ ਟੁੱਕ ਤੇ ਪੈਸੇ 28,000 ਦਾ ਦਿੰਨਾ, ਕਿਤੇ ਪਿੱਛੋਂ 30 ਦਾ ਨਾ ਦੇ ਜੀ। ਇਹ ਵੀ ਗੱਲ ਹੈ, ਤੂੰ ਦੇ ਕੇ ਜਾਵੇਂਗਾ ਬੱਕਰਾ, ਹੁਣ ਨਾ ਭੱਜ ਪਰਾਂ ਨੂੰ।
ਗੱਲ ਸਹੀ ਆ। ਹਾਂਜੀ,
ਸਾਡੀਆਂ ਘੜੀਆਂ ਵਾਲੀਆਂ ਗੱਲਾਂ ਨੇ ਇਹ।
ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦਾ।
ਫਿਰ ਕੋਈ ਨਾ ਸਾਡੀ ਜ਼ਬਾਨ ਦਾ ਰਸਤਾ ਨਾ ਪਾਇਆ ਤੈਂ, ਸਾਡੀ ਜ਼ਬਾਨ ਦਾ ਮੁੱਲ ਤਾਂ ਨਾ ਪਾਇਆ ਵੀ ਤੈਂ।
ਆ ਇੱਧਰ ਨੂੰ ਕਿਉਂ ਭੱਗ ਗਿਆ ਫਿਰ ਤੂੰ? ਚੱਲ ਛੋੜਾ।
ਜ਼ਬਾਨ ਦਾ ਪਊਗਾ।
ਕਿਵੇਂ ਪਊਗਾ?
ਪਊਗਾ, ਹਲੇ ਤੂੰ ਹਲੇ ਉੱਥੇ ਟਿਕਾਣੇ ਤੇ ਨਹੀਂ ਆਇਆ ਤੂੰ ਜ਼ਬਾਨ ਆਇਆ ਰਾਜੂ, ਸਮਝ ਗੱਲ।
ਮੈਂ ਉਹਨੂੰ ਕਿਵੇਂ ਉਹਦੀ ਜੇਬ ਪਾੜ ਕੇ ਦੇ ਦਿਆਂ ਵਿਚਾਰੇ ਦੀ?
ਹਾਂ,
ਉਹ ਕਹਿੰਦਾ ਮੈਨੂੰ ਇੰਨੇ ਉਹਦੇ ਬਿਨਾਂ ਅਸੀਂ ਬਿਨਾਂ ਉਸ ਤੋਂ ਅਸੀਂ 3000 ਵਧਾਤਾ।
ਹਾਲ ਹੋਈ। ਉਹ ਐਂ ਤਾਂ ਵਧਾਉਣਾ ਹੀ ਪੈਂਦਾ ਹੈ।
ਗਰੀਬ ਆਦਮੀ ਹੈ, ਉਹਨੂੰ ਵੀ ਰੋਟੀ ਕਹਾਂ ਚਾਹੀਦੀ ਹੈ।
ਰੋਟੀ ਤਾਂ ਚਾਹੀਦਾ, ਪਸ਼ੂ ਬੰਨੀ ਵੀ ਝਾਕੋ।
ਵਧੀਆ ਤਾਂ ਕੋਈ ਮੰਡੀ 'ਚ ਲੈ ਕੇ ਨਹੀਂ ਆਉਂਦਾ। ਜਾਂ ਤੂੰ ਮੈਥੋਂ ਸਿਰੇ ਦੀ ਗੱਲ ਵੀਡੀਓ 'ਚ ਸੁਣਦਾ ਹੀ ਤੂੰ।
ਰਾਜੂ ਜੀ, ਇਹਨੂੰ ਕੀ ਹੋ ਗਿਆ ਵਧੀਆ ਨੂੰ?
ਹਾਂ, ਘੋੜੇ ਜੋਡਾ ਵੀ ਖੂਬੀਆਂ ਕਈ ਤਰ੍ਹਾਂ ਦੀਆਂ ਹੁੰਦੀਆਂ ਨੇ ਬਈ।
ਘੋੜੇ ਜਿਹੜਾ ਬੋ ਖੜਾ ਹੋਇਆ ਇਹ ਵਧੀਆ ਉਹ।
ਰੰਗ ਨਹੀਂ ਦੇਖਣਾ, ਕੱਦ ਨਹੀਂ ਦੇਖਣਾ। ਬੰਦਿਆਂ ਦੇ ਕੱਦ ਬੜੇ ਬੜੇ ਹੁੰਦੇ ਨੇ, ਪਰ ਨੁਕਸ ਬੰਦਿਆਂ 'ਚ ਹੁੰਦੇ ਨੇ। ਹਾਂ, ਗੁਣ ਵੀ ਬੰਦਿਆਂ 'ਚ ਹੁੰਦੇ ਨੇ।
ਸਾਰੇ ਖੂਬੀਆਂ ਤਾਂ ਮਿਲਦੀਆਂ ਨੇ ਕਿਸੇ ਦੇ ਨਾ ਬੰਦੇ ਜਿਵੇਂ ਨਾ ਕਿਸੇ
ਬਸ ਉਹੀ ਗੱਲਾਂ ਨੇ ਵੀ ਆਪਾਂ ਬਹੁਤੀਆਂ ਗੱਲਾਂ ਨਾ ਇਹ ਕਰੀਏ।
ਹਾਂਜੀ।
ਕਿਉਂ ਜੀ?
ਚਲੋ ਜਿਹੜਾ ਚੀਜ਼ ਆ ਸੌਦਾ ਕਰੋ, ਸੌਦਾ ਕਰੋ।
ਬਹੁਤੀਆਂ ਗੱਲਾਂ ਨਾ ਇਹ ਕਰੀਏ। ਤੂੰ ਦੇ ਬੱਕਰਾ
ਬੱਕਰਾ ਮੈਂ ਦੇ ਦੂੰਗਾ।
ਲੈਨੇ ਓਏ, ਗੁੰਜਾਇਸ਼ ਹੋਰ ਹੈਗੀ?
ਪਹਿਲਾਂ ਮੇਰੇ ਨਾਲ ਦਿਲ ਨਾਲ ਦਿਲ ਮਿਲਿਆ ਜਦੋਂ ਲੈਊਗਾ ਇਹ।
ਮੇਰੀ ਹੋਰ ਵੀ ਨਾ ਮੋੜੀ ਤੂੰ, ਮੇਰਾ ਭਾਈ ਬਣ ਕੇ ਮੇਰੀ ਮੋੜੀ ਨਾ।
ਇਹ ਨਹੀਂ ਮੋੜਦਾ, ਇਹ ਨਹੀਂ ਮੋੜ।
28.5 ਦਾ ਦੇ ਯਾਰ, ਜਾਂ 29 ਦਾ ਦੇ, ਤੇਰੇ ਪੱਖ ਚ ਆ ਮੈਂ, ਮੰਨ ਲੈ।
ਮੈਂ ਤਾਂ ਰੋਕਿਆ ਹੋਇਆ ਬੰਦਾ।
ਉਹ ਫੜਿਆ ਵੇ।
ਮੈਂ ਰੋਕਿਆ ਹੋਇਆ।
ਰੋਕਿਆ ਬੰਦਾ ਕਹਿੰਦਾ ਬੰਨ ਲਾ ਗਿਆ।
ਮੈਂ ਤਾਂ ਬੁੱਝੀ ਖੜਾ, ਮੈਂ ਬੁੱਝੀ ਖੜਾ, ਬੱਕਰੇ ਵਾਂਗੂ ਜਾ ਬੁੱਝੀ ਖੜਾ, ਬੁੱਝੀ ਖੜਾ।
ਹੋਰ ਦੋਨੋਂ ਕਰ ਦੋਨੋਂ ਫਾਇਦਾ ਕਰ ਓਏ।
ਦਾਮ ਲੈ ਯਾਰ, ਚਾਰ ਬਾਪਾ
ਉਹ ਦਾਮ ਲੈ
ਲੈ ਸਾਡੀ ਦੋਏ ਭਾਜਨ ਦੀ ਫੋਟੋ ਕਰ ਦੇ ਓਏ।
ਨਾਲ ਹੀ ਨਾ ਤਿਆਰ ਹੋਏ ਰਾਜੂ।
ਹਾਂ, ਉਹ ਕੱਦ ਦੇਖੋ
ਹੈਲੋ।
ਇੱਕੋ ਹੀ ਲਾਏ ਜਮੀ।
ਜਮੀ। ਓਏ ਜਮੀ ਕੱਦ ਇੱਕੋ ਹੀ ਆ ਓਏ।
ਮੈਂ Dhanula ਮੰਡੀ ਤੇ ਗਿਆ।
ਨੀਵੀਆਂ ਹੈ ਨਹੀਂ, ਮੇਰੇ ਨਹੀਂ ਹੈਗੀ, ਇਹ ਤਾਂ ਵਿਚਾਰੀ ਮੈਂ
ਰਾਜੂ, ਰਾਜੂ
ਕੋਈ ਨਾ।
ਇਹਦੀ ਜਿਉਂਦੀ ਰਹੇ ਕਰਮ ਵਾਲੀ।
30,000 ਦਾ ਜੀ।
ਨਾ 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 ਨਾ,
ਲਿਆ ਬਈ ਆ ਲੋ।
ਆ ਸਾਈ ਤੁਹਾਡੀ ਵਾਪਸ ਬਾਈ।
ਇਹਦਾ ਆ ਜਾਂਦੇ ਓਏ ਇਹਦਾ।
ਨਾ ਨਾ ਬਨੋ ਭਾਈ ਦਾ ਨਹੀਂ।
ਇਹਨੇ ਘੇਰ ਲਿਆ, ਮੈਂ ਮੂਹਰੋਂ ਰੱਸਾ ਪਾ ਲਿਆ।
ਇਹ ਨਹੀਂ ਮੈਂ ਮੰਨਦਾ ਹੁੰਦਾ।
ਬੱਕਰਾ ਦੀ।
ਭਾਈ ਬਣ ਬਣ ਤੂੰ ਪਾਸੇ ਕਰਕੇ ਪੈਸੇ ਗਣਾ ਦੇ ਹਲੋ।
ਸਿਕੰਦਰ ਓਏ, ਆ ਵੀ ਸਾਦੇ ਨੇ ਤੇਰਾ। ਜੋੜਾ ਹੀ ਆ।
ਹੈ ਨਾ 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 ਨਾ, ਬਾੜੀ ਲੋਹਾਰ ਮਿਸਤਰੀ
ਹਾਂਜੀ ਦੋਸਤੋ, ਆ ਆਪਣਾ ਬੱਕਰਾ ਸੇਲ ਹੋ ਚੁੱਕਿਆ।
ਰੇਟ ਲੱਗਿਆ ਸੀ 30,000 ਸੌਦਾ ਹੋ ਗਿਆ ਬੱਕਰੇ ਦਾ। ਤੁਸੀਂ ਹੈਡ ਦੇਖੋ, Dhanula ਬੱਕਰੀਆਂ ਦੀ ਮੰਡੀ ਤੇ ਜੀ।
2 ਲੱਖ ਰੁਪਏ।
ਉਹ ਬੰਦੇ ਨੇ ਫਿਰਦੇ ਨੇ
ਦੇਖੋ ਜੀ।
ਇਹ ਹੋ ਗਿਆ ਜੀ ਪੂਰੇ 30 ਦਾ।
ਇਧਰ ਆ ਕੇ ਬੰਦੇ ਯਾਰ। ਉਹ ਬੰਦੇ ਨੇ ਉਹ ਮਾਂ ਨੂੰ ਬੁਲਾ, ਬੰਦੇ ਨੂੰ ਬੁਲਾ ਕੇ ਲਿਆਉਂਦਾ ਆਉਂਦਾ।
ਆਈ ਆ, ਆਈ ਆ ਜੀ। ਲੈ ਲਿਆ, ਭੱਜ ਕੇ ਫੜ ਲਿਆ।
ਆ ਬਾਈ ਨੇ ਲੈ ਲਿਆ।
ਹੋਰ ਹੀ ਫੜ ਲਿਆ, ਪਹਿਲਾਂ ਪੈਸੇ ਤਾਂ ਦੇ ਦਈਏ ਅਗਲੇ ਦੇ, ਬੌਲਾ ਹੋ ਗਿਆ।
ਮੈਂ ਬਣਾ
ਹਾਂ, ਐ ਨਹੀਂ ਅਸੀਂ ਲੈ ਜਾਣ ਦਿੰਦੇ।
ਲਿਆ ਪਰ ਮੇਰੇ ਵਾਲੇ।
ਪਹਿਲਾਂ ਕੇ ਪੈਸੇ ਦਿਓ ਅਗਲੇ ਦੇ।
ਬੱਕਰਾ ਆਪਣਾ ਇਹ
ਕਟਾ ਕੇ ਆਵਾਂਗੇ।
ਲੈ ਸਾਨੂੰ ਨਾ ਦਵਾਵਾਂਗੇ, ਪੈਸੇ ਤਾਂ ਦਵਾਵਾਂਗੇ।
ਪੈਸੇ ਤੋਂ ਬਾਅਦ ਬਣਾ ਕੇ ਜਾਂਦੇ ਨੇ ਜਰਾ।
ਬੇਫਿਕਰ ਰਹਿ।
ਮੱਚਦਾ ਕਿਉਂ ਐ? ਆ ਜਮਾਨਾ ਮੋੜ ਦੇ
ਦੱਸ ਦਿਓ ਮੇਮਣਿਆਂ ਦਾ ਦੋ ਦਾ।
ਓਏ ਸਾਈ ਦਾ ਤਾਂ ਦੇਤਾ ਉਹਨੂੰ, ਉਹ ਤਾਂ ਵੀ ਦੇਤਾ।
ਆ ਲੈ ਵੀ ਸੋਨੂੰ ਘਰੇ ਵਾਧਾ।
ਆ ਬੱਕਰਾ ਵਿਕਿਆ ਜੀ 30,000 ਰੁਪਏ
ਆ ਸ਼ਾਬਾਸ਼।
ਲੈ ਵੀ ਆਇਓ ਕਰ ਕਟਾ
Dhanula ਦੀ ਮੰਡੀ ਦੇ ਵਿੱਚ
ਉਹ
ਕੇ।
ਆ ਬੱਕਰਾ।
ਆਪਣੀ ਕਰਾ ਦੀ, 200 ਹੀ ਦੇ ਦੀ ਮੈਂ ਆਪਣੀ ਕਰਾ ਦੀ, ਲਿਖਾਈ ਦਾ ਆਪਣੀ ਕਰਾ ਦੇ, ਕੋਈ ਨਹੀਂ ਕਰਾ ਦਿੰਦੇ ਆ।
ਪਰਚੀ।
ਠੀਕ ਆ। ਦੇਖਿਓ ਜੀ ਬੱਕਰਾ, ਦੇਖੋ ਜੀ ਤੁਸੀਂ।
ਚੱਲ ਚੱਲ ਚੱਲ, ਆ ਗਿਆ ਬਾਬੇ। ਇੱਕ ਕੰਮ ਕਰੀ ਬਾਬੇ।
ਉਹ ਕਿੱਥੇ ਹੈਗਾ?
ਉਹ ਤੁਸੀਂ ਉਦਾਂ ਹੀ ਬਣਾਈ ਜਾਂਦੇ ਸੀ ਨਾ।
ਕਿੱਧਰ ਕਿ ਜਾਵੇ ਪੈਰ ਤੇਰਾ। ਕਿਉਂ ਬੋਰ ਤਾਂ ਨਹੀਂ ਹੋ ਰਿਹਾ ਹੈ?
ਹਾਲੇ ਤਾਂ ਦੇਖ ਰਿਹਾ ਰੰਗ ਢੰਗ।
ਹਾਂਜੀ ਦੋਸਤੋ, ਕੁੱਲ ਮਿਲਾ ਕੇ ਸਾਡੇ ਸਾਰੇ ਬੱਕਰੇ ਬੱਕਰੀਆਂ ਸੇਲ ਹੋ ਚੁੱਕੇ ਨੇ। ਸੋ ਬਸ ਹੁਣ ਆ ਇੱਕ ਦੋ ਰਹਿ ਗਈਆਂ ਨੇ ਆਹ। ਤੇ ਸਾਡਾ ਦਿਲਪ੍ਰੀਤ ਅੱਜ ਸਾਰਾ ਦਿਨ ਇਹਨੇ ਬੋਰ ਹੋ ਰਿਹਾ ਮੇਰੇ ਨਾਲ ਆ ਕੇ ਲਾਈਵ ਤੇ ਕੱਢਿਆ ਇਹਨੇ। ਇਹਦਾ ਮੈਨੂੰ ਕਹਿੰਦਾ ਮੈਂ ਨਹੀਂ ਆਉਂਦਾ ਤੇਰੇ ਨਾਲ ਅੱਗੇ ਤੋਂ। ਤੇ ਬਸ ਹੁਣ ਅਸੀਂ ਚੱਲਦੇ ਹਾਂ ਥੋੜੇ ਟਾਈਮ ਤੱਕ ਘਰੇ। ਤੇ ਹੁਣ ਤੁਹਾਨੂੰ ਅਸੀਂ ਮਿਲਦੇ ਹਾਂ ਅਗਲੇ ਵਲੌਗ 'ਚ, ਉਹ ਤੱਕ ਲਈ ਧੰਨਵਾਦ।